ਜੀ, ਅੱਜ ਅਸੀਂ ਇੱਥੇ police line ਹੁਸ਼ਿਆਰਪੁਰ ਵਿਖੇ ਅ, police ਹਸਪੀਟਲ 'ਚ ਅ, ਸਾਡੇ ਡਾਕਟਰ ਸਾਹਿਬ ਦੇ ਇਨੀਸ਼ੀਏਟਿਵ ਦੇ ਨਾਲ ਅ, ਨਾਲ ਡੀਐਸਪੀ ਹੈੱਡਕੁਆਟਰ ਮੈਡਮ ਮਨਪ੍ਰੀਤ, ਨਾਲ ਇੰਚਾਰਜ ਸਾਂਝ ਕੇਂਦਰ, ਇਹਨਾਂ ਦੇ ਸਾਰਿਆਂ ਦੇ ਇਨੀਸ਼ੀਏਟਿਵ ਨਾਲ ਸਿਵਲ ਹਸਪੀਟਲ ਦੀ ਟੀਮ ਦੇ ਨਾਲ ਮਿਲ ਕੇ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ, ਜਿਹਦੇ ਵਿੱਚ ਅ, police ਮੁਲਾਜ਼ਮ ਅ, ਮੁੱਖ ਤੌਰ ਤੇ ਭਾਗ ਲੈ ਰਹੇ ਹੈਗੇ। ਤੇ ਅੱਜ ਹੁਣ ਤੱਕ ਜਿਹੜਾ ਹੈਗਾ ਲਗਭਗ ਪੱਚੀ ਯੂਨਿਟ ਬਲੱਡ ਡੋਨੇਟ ਕੀਤਾ ਜਾ ਚੁੱਕਿਆ ਹੈਗਾ ਤੇ ਹੁਣ ਤੱਕ ਦੀ ਜਿਹੜੀ ਸਾਡੀ ਰਜਿਸਟ੍ਰੇਸ਼ਨ ਹੈਗੀ ਉਹ ਅਰਾਊਂਡ ਸੱਠ ਹੈਗੀ ਤੇ ਅਸੀਂ ਉਮੀਦ ਕਰ ਰਹੇ ਹਾਂ ਕਿ ਅੱਜ ਲਗਭਗ ਸੱਤਰ ਯੂਨਿਟ ਦੇ ਆਸ-ਪਾਸ ਬਲੱਡ ਡੋਨੇਟ police ਮੁਲਾਜ਼ਮਾਂ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਕੀਤਾ ਜਾਵੇਗਾ। ਤੇ ਆਹ ਇੱਕ ਚੰਗਾ ਇਨੀਸ਼ੀਏਟਿਵ ਹੈਗਾ ਅ, ਸਾਡੇ ਡਾਕਟਰ ਸਾਹਿਬ ਦਾ ਤੇ ਡੀਐਸਪੀ ਹੈੱਡਕੁਆਟਰ ਤੇ ਇੰਚਾਰਜ ਸਾਂਝ ਕੇਂਦਰ ਦਾ, ਨਾਲ ਸਿਵਲ ਹਸਪੀਟਲ ਦੇ ਡਾਕਟਰ ਸਾਹਿਬਾਨ, ਐਸਐਮਓ ਮੈਡਮ ਵੀ ਸਾਡੇ ਕੋਲ ਇੱਥੇ ਆਏ ਹੈਗੇ। ਤੇ ਇਹਨਾਂ ਦਾ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਖੂਨਦਾਨ ਮਹਾਦਾਨ ਤੇ ਅ, ਬੜਾ ਜ਼ਰੂਰੀ ਹੈਗਾ ਕ੍ਰਿਟੀਕਲ ਕੇਅਰ ਵਾਸਤੇ। ਅ, ਬਹੁਤ ਸਾਰੀ ਥਾਵਾਂ ਤੇ ਇੱਦਾਂ ਹੁੰਦਾ ਕਿ ਕਈ ਵਾਰੀ ਟਾਈਮ ਸਿਰ ਬਲੱਡ ਨਾ ਮਿਲਣ ਕਰਕੇ ਵੀ ਕਈ ਕ੍ਰਿਟੀਕਲ ਚੀਜ਼ ਆ ਜਾਂਦੀ ਹੈਗੀ ਤੇ ਅ, ਸਾਰਿਆਂ ਨੂੰ ਅ, ਜਿਹੜਾ ਹੈਗਾ ਉਹ ਵੱਧ ਚੜ੍ਹ ਕੇ ਖੂਨ ਆਪਣਾ ਬਲੱਡ ਡੋਨੇਟ ਕਰਨਾ ਚਾਹੀਦਾ ਤੇ ਨਾਲ ਚੰਗਾ ਉਪਰਾਲਾ ਕੀਤਾ ਹੈਗਾ ਸਾਡੀ ਟੀਮ ਨੇ, ਤੋ ਉਹਦੇ ਵਾਸਤੇ ਇਹਨਾਂ ਦਾ ਐਪਰੀਸ਼ੀਏਸ਼ਨ ਜੀ।
ਸਰ, ਜਿੱਦਾਂ ਅੱਜ ਪਹਿਲੀ ਵਾਰ ਲੱਗਦਾ ਕਿ punjab police ਵੱਲੋਂ ਇਹ ਕੈਂਪ ਲਾਇਆ ਗਿਆ ਬਲੱਡ, ਅੱਗੇ ਵੀ ਇਹ ਕੈਰੀ ਔਨ ਰਹੇਗਾ, ਜਦ ਚੱਲਦਾ ਰਹੇਗਾ ਇਸ ਤਰ੍ਹਾਂ ਹੀ?
ਜੀ ਜੀ ਆਹ ਚੰਗਾ ਇਨੀਸ਼ੀਏਟਿਵ ਹੈਗਾ ਤੇ ਐ- ਅ, ਇਸ ਤੋਂ ਇਲਾਵਾ ਵੀ ਤੁਹਾਨੂੰ ਪਤਾ ਹੋਣਾ ਕਿ ਸਾਡੀ ਜਿਹੜੀ ਟੀਮ ਬਣੀ ਹੋਈ ਹੈਗੀ ਸਾਂਝ ਦੀ ਤੇ ਸਾਡੇ ਡਾਕਟਰ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਨੋਡਲ ਅਫਸਰ ਹੈਗੇ, ਕਦੇ ਵੀ ਕਿਸੇ ਨੂੰ ਕਿਤੇ ਵੀ ਖੂਨ ਬਲੱਡ ਡੋਨੇਸ਼ਨ ਬਲੱਡ ਦੀ ਰਿਕੁਆਇਰਮੈਂਟ ਹੁੰਦੀ ਹੈਗੀ ਤੇ ਉਹ ਸਾਡੇ ਗਰੁੱਪਸ ਬਣੇ ਹੋਏ ਹੈਗੇ, ਜਿਹਦੇ ਵਿੱਚ ਅਸੀਂ ਰੀਅਲ ਟਾਈਮ ਬੇਸ ਤੇ ਵੀ ਜਿਹੜਾ ਹੈਗਾ ਬਲੱਡ ਡੋਨਰਸ ਅਵੇਲੇਬਲ ਕਰਵਾਉਂਦੇ ਹਾਂ। ਜਿੱਦਾਂ ਬਾਕੀ ਐਨ ਜੀ ਓਜ਼ ਕਰਾਉਂਦੇ ਹਾਂ, ਉੱਦਾਂ punjab police ਦੀ ਵੀ ਸਾਡੀ ਟੀਮ ਬਣੀ ਹੋਈ ਹੈਗੀ hoshiarpur police ਦੀ, ਜਿਹਦੇ ਵਿੱਚ ਜਦੋਂ ਜਿ- ਜਿਹਨੂੰ ਕਿਸੇ ਨੂੰ ਚਾਹੀਦਾ ਹੋਵੇ ਬਲੱਡ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਗਰੁੱਪ ਅਰੇਂਜ ਕਰਕੇ ਰੀਅਲ ਟਾਈਮ ਤੇ ਡੋਨਰ ਅਵੇਲੇਬਲ ਕਰਾਉਂਦੇ ਹਾਂ ਤੇ ਐਟ the same time ਆ ਇਸ ਤਰੀਕੇ ਦੇ ਬਲੱਡ ਡੋਨੇਸ਼ਨ ਕੈਂਪਸ ਵੀ ਅੱਗੇ ਹੁੰਦੇ ਰਹਿਣ ਹੁੰਦੇ ਰਹਿਣਗੇ।
ਜੀ, ਇਹ ਲੱਗਦਾ ਜਦੋਂ ਡੇਂਗੂ ਦਾ ਪ੍ਰਕੋਪ ਜ਼ਿਆਦਾ ਹੁੰਦਾ ਉਦੋਂ ਸੈੱਲ ਵਗੈਰਾ ਦੀ ਲੋੜ ਪੈਂਦੀ, ਇਹਦੇ ਲਈ ਵੀ ਕੋਈ ਸੂਚਿਤ ਕੀਤਾ ਜਾਏਗਾ ਟਾਈਮ ਆਉਣ ਤੇ ਜਿੱਦਾਂ?
ਜੀ, ਡੈਫੀਨਿਟਲੀ ਆ ਸਾਡੇ ਸਿਵਲ ਹਸਪੀਟਲ ਦੀ ਟੀਮ ਦੇ ਨਾਲ ਰਾਬਤਾ ਰੱਖ ਕੇ ਜਦੋਂ ਉਹਨਾਂ ਨੂੰ ਰਿਕੁਆਇਰਮੈਂਟ ਹੁੰਦੀ ਹੈਗੀ, ਉਸ ਟਾਈਮ ਅਸੀਂ ਅਰੇਂਜ ਕਰਵਾਵਾਂਗੇ, ਕਿਉਂਕਿ ਇਹਦਾ ਵੀ ਅ, ਜਿੱਦਾਂ ਤੁਸੀਂ ਦੱਸਿਆ ਹੈਗਾ ਕਿ ਇਹਦਾ ਡਿਮਾਂਡ ਦਾ ਸਪਲਾਈ ਦਾ ਅਲੱਗ-ਅਲੱਗ ਗੈਪ ਰਹਿੰਦਾ ਹੈਗਾ। ਉਹਦੇ ਹਿਸਾਬ ਨਾਲ ਜਦੋਂ ਡੇਂਗੂ ਜਾਂ ਇਸ ਤਰੀਕੇ ਦਾ ਜਦੋਂ ਪਲੇਟਲੇਟਸ ਦੀ ਜ਼ਿਆਦਾ ਲੋੜ ਹੁੰਦੀ ਹੈਗੀ, ਉਸ ਤਰੀਕੇ ਦੇ ਉੱਦਾਂ ਤੋਂ ਪ੍ਰਮਾਤਮਾ ਕਰੇ ਕਿ ਨਾ ਹੀ ਇਸ ਤਰੀਕੇ ਦੀ ਕੋਈ ਚੀਜ਼ ਵਾਪਰੇ, ਬਟ ਫਿਰ ਵੀ ਜਿਹੜਾ ਹੈਗਾ ਜਦੋਂ ਜ਼ਿਆਦਾ ਡਿਮਾਂਡ ਹੋਏਗੀ ਉਦੋਂ ਅਸੀਂ ਕਰਵਾਵਾਂਗੇ। Thank you.